ਅੰਦਰ ਹੀ ਪਤਾ ਨਹੀਂ ਕੀ ਰੋਣਾ ਧੋਣਾ ਪਾ ਰੱਖਿਆ ਹੈਗਾ, ਐ ਨਹੀਂ ਵੀ ਬਾਹਰ ਨਿਕਲ ਕੇ ਕੋਈ ਕੰਮ ਧੰਦਾ ਕਰ ਲਾ ਮਾੜਾ ਮੋਟਾ। ਨਹੀਂ ਡਿੰਪਲ, ਉਰੇ ਬਾਹਰ ਨਿਕਲ ਕੇ ਆ ਮੇਰੇ ਕੋਲੇ।
ਆ ਗਈ ਬੇਬੇ ਜੀ।
ਨੀ ਤੂੰ ਮੇਰੀ ਗੱਲ ਸੁਣ, ਆ ਅੰਦਰ ਹੀ ਕੀ ਰੋਣ ਧੋਣ ਪਾ ਰੱਖਿਆ ਤੈਂ? ਹੈਂ, ਹੁਣ ਬਥੇਰਾ ਚਿਰ ਹੋ ਗਿਆ, ਠੀਕ ਹੈ ਨਾ? ਜੇ ਹੁਣ ਐਂ ਰੋਈ ਗਈਆਂ ਆਪਾਂ ਤਾਂ ਫਿਰ ਮਗਰ ਵੀ ਪਰਿਵਾਰ ਸਾਹਮਣਾ ਹੈ। ਉਹ ਕੱਲਾ ਤੇਰਾ ਕੁਛ ਲੱਗਦਾ ਨਹੀਂ ਸੀ, ਮੇਰਾ ਵੀ ਪੁੱਤ ਸੀਗਾ, ਮੈਨੂੰ ਵੀ ਦੁੱਖ ਓਨਾ ਹੀ ਹੈ, ਠੀਕ ਹੈ? ਤੇਰੇ ਨਾਲ ਵੱਧ ਕੇ ਦੁੱਖ ਹੈ ਮੈਨੂੰ, ਮੇਰਾ ਜੰਮਿਆ ਜਾਇਆ ਸੀਗਾ ਉਹ। ਹੁਣ ਅੰਦਰ ਹੀ ਨਾ ਰੋਣ ਧੋਣ ਪਾਈ ਕਰ, ਬਥੇਰਾ ਚਿਰ ਹੋ ਗਿਆ, ਕੋਈ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ।
ਬੇਬੇ ਜੀ, ਮੈਂ ਕਿਵੇਂ ਤੁਹਾਨੂੰ ਸਮਝਾਵਾਂ, ਜਦੋਂ ਤੋਂ ਇਸ ਦੁਨੀਆ ਚੋਂ ਗਏ ਨੇ ਨਾ ਬੇਬੇ, ਮੇਰਾ ਜਿਉਣ ਨੂੰ ਜੀ ਨਹੀਂ ਕਰਦਾ।
ਤੇਰਾ ਤਾਂ ਜਿਉਣ ਨੂੰ ਜੀ ਨਹੀਂ ਕਰਦਾ, ਮੈਂ ਵੀ ਉਹਦੀ ਮਾਂ ਸੀ, ਮੈਂ ਕਿੱਧਰ ਜਾਵਾਂ ਫਿਰ? ਮਰਿਆਂ ਦੇ ਮਗਰ ਨਹੀਂ ਕਦੇ ਕੋਈ ਮਰਿਆ।
ਬੇਬੇ, ਤੁਹਾਡੇ ਕੋਲ ਤਾਂ ਪੁੱਤ ਹੈਗਾ, ਨੂੰਹ ਹੈਗੀ, ਤੁਸੀਂ ਤਾਂ ਉਹਨਾਂ ਦੇ ਸਹਾਰੇ ਜੀ ਲਓਗੇ, ਪਰ ਮੈਂ ਕਿਹਦੇ ਸਹਾਰੇ ਜੀਵਾਂ? ਮੇਰਾ ਤਾਂ ਹਮਸਫਰ ਹੀ ਉਹ ਸੀ, ਹਰ ਦੁੱਖ ਸੁੱਖ ਮੈਂ ਉਹਦੇ ਨਾਲ ਕਰਦੀ ਸੀ। ਪਰ ਬੇਬੇ, ਸੱਚੀ ਮੈਨੂੰ ਬਹੁਤ ਵੱਡਾ ਧੋਖਾ ਮਿਲਿਆ ਬੇਬੇ, ਮੈਨੂੰ ਧੋਖਾ ਮਿਲਿਆ।
ਨਾ ਫਿਰ ਮੈਨੂੰ ਐਂ ਦੱਸ, ਆ ਸਾਰਾ ਦਿਨ ਰੋਣ ਧੋਣ ਨਾਲ ਕਿਹੜਾ ਉਹ ਵਾਪਸ ਆ ਜਾਊਗਾ? ਉਹਨੇ ਨਹੀਂ ਹੁਣ ਮੁੜਨਾ। ਸਾਰਾ ਦਿਨ ਰੋਏ ਧੋਏ ਤੋਂ ਨਹੀਂ ਟਾਈਮ ਪਾਸ ਹੁੰਦਾ। ਕੋਈ ਮਾੜਾ ਮੋਟਾ ਕੰਮ ਧੰਦੇ ਨੂੰ ਹੱਥ ਪਾਇਆ ਕਰ, ਮਾੜਾ ਮੋਟਾ ਉਹ ਕੁੜੀ ਨਾਲ ਗੱਲੀਂ ਬਾਤੀ ਲੱਗਿਆ ਕਰ, ਮਨ ਹੋਰ ਹੋ ਜਾਂਦਾ। ਆ ਨਾਲੇ ਨਾ ਚੂੜੀਆਂ ਨਾ ਪਾਇਆ ਕਰ, ਇਹ ਲਾ ਕੇ ਮੈਨੂੰ ਫੜਾ। ਅਗਲਾ ਨਾ ਸੌ ਤਰ੍ਹਾਂ ਦੇ ਆਪਣੇ ਘਰੇ ਆਉਂਦੇ ਜਾਂਦੇ ਨੇ, ਭੈੜੀਆਂ ਲੱਗਦੀਆਂ ਨੇ।
ਬੇਬੇ ਜੀ, ਇਹ ਚੂੜੀਆਂ ਤਾਂ ਉਹਨਾਂ ਦੀ ਨਿਸ਼ਾਨੀ ਆ, ਉਹਨਾਂ ਨੇ ਬੜੇ ਪਿਆਰ ਨਾਲ ਲਿਆ ਕੇ ਦਿੱਤੀਆਂ ਸੀ ਮੈਨੂੰ।
ਫਿਰ ਜੇ ਨਿਸ਼ਾਨੀ ਹੈ ਤਾਂ ਉਹ ਫਿਰ ਇਹ ਕਿਹੜਾ ਕਿਧਰੇ ਭੱਜ ਜਾਣਗੀਆਂ ਨਿਸ਼ਾਨੀ ਉਹਦੀ? ਇਹ ਪਾਈ ਦੀਆਂ ਨਹੀਂ ਹੁੰਦੀਆਂ ਚੂੜੀਆਂ, ਅਗਲਾ ਵਿਚਾਰ ਕਰਦਾ ਹੈਗਾ। ਲੋ ਵੀ ਲਾ ਦੇ, ਆ ਛਾਂਪ ਵੀ ਲਾ ਦੇ। ਸਾਰਾ ਦਿਨ ਨਹੀਂ ਰੋਈਦਾ ਹੁੰਦਾ। ਜਾ ਪਾਲੀ ਕੋਲੇ ਵਗ ਜਾ, ਕੋਈ ਚਾਹ ਪਾਣੀ ਪੀ ਲੈ, ਨਾ ਉਹਦੇ ਨਾਲ ਕੋਈ ਮਾੜਾ ਮੋਟਾ ਹੱਥ ਵਟਾ ਦੇ।
ਮੈਂ ਦੱਸ।
ਐਂ ਕਰਦੇ ਹਾਂ, ਜਾਂ ਗਾਜਰਾਂ ਹੀ ਬਣਾ ਲੈਂਦੇ ਹਾਂ, ਨਾਲੇ ਖਾ।
ਦੀਦੀ, ਕੋਈ ਕੰਮ ਹੈਗਾ ਤਾਂ ਮੈਨੂੰ ਦੱਸ ਦਿਓ, ਮੈਂ ਕਰਵਾ ਦਿੰਦੀ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਕੰਮ ਤਾਂ ਸਾਰੇ ਨਿਬੜ ਗਏ ਸੀ, ਸਬਜ਼ੀ ਬਣਾਉਣ ਲੱਗਦੀ ਸੀ।
ਆਹ, ਬੀਬੀ ਕਹਿੰਦੀ ਵੀ ਪਾਲੀ ਨਾਲ ਜਾ ਕੇ ਕੰਮ ਕਰਾ, ਅੰਦਰ ਬਹਿ ਕੇ ਬਾਹਲਾ ਰੋਣਾ ਨਹੀਂ।
ਬੇਬੇ ਤੈਨੂੰ ਤਾਂ ਕਹਿੰਦੀ ਏ ਵੀ ਤਾਂ ਜੋ ਤੇਰਾ ਧਿਆਨ ਵੱਟ ਜੇ, ਤੂੰ ਮਾੜਾ ਮੋਟਾ ਉਹਦੇ ਚੋਂ ਆਪਣੀ ਨਿਗਾਹ ਕੱਢ ਲੈ, ਸਾਰਾ ਦਿਨ ਰੋਈ ਜਾਂਦੀ ਏ।
ਕਿਵੇਂ ਨਿਗਾਹ ਕੱਢ ਲਾਂ? ਤੁਸੀਂ ਆਪ ਸਿਆਣੇ ਹੋ। ਆਖਰ ਨੂੰ ਮੈਂ ਵਿਆਹ ਕੀਤਾ ਸੀ ਉਹਦੇ ਨਾਲ, ਸਾਰੀ ਜ਼ਿੰਦਗੀ ਬਿਤਾਉਣ ਦੇ ਸੁਪਨੇ ਦੇਖੇ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਜ਼ਿੰਦਗੀ ਦੇ ਅੱਧ 'ਚ ਹੀ ਮੈਨੂੰ ਛੱਡ ਜਾਏਗਾ।
ਡਿੰਪਲ, ਉਹਨੂੰ ਕਿਹੜਾ ਪਤਾ ਸੀ ਵਿਚਾਰੇ ਨੂੰ ਵੀ ਅੱਜ ਮੇਰਾ ਆਖਰੀ ਦਿਨ ਸੀਗਾ। ਨਾਲੇ ਹੁਣ ਜਦੋਂ ਸਮਝ ਹੀ ਨਹੀਂ ਆਉਂਦੀ ਯਾਰ, ਉਹ ਖੇਤ ਦੇ ਵਿੱਚ ਉਹਨੂੰ ਹੋ ਕੀ ਗਿਆ, ਕਿਸੇ ਨੂੰ ਵੀ ਤਾਂ ਸਮਝ ਨਹੀਂ ਨਾ ਆਈ। ਕਿਹਦਾ ਦਿਲ ਕਰਦਾ ਸੀ ਵੀ ਉਹਨੂੰ ਨਾ ਬਚਾਈਏ? ਤੈਨੂੰ ਪਤਾ ਨਾ ਘਰ ਦਾ ਉਹ ਕਿੰਨਾ ਲਾਡਲਾ ਸੀਗਾ। ਕਹਿੰਦੇ ਤਾਂ ਹੁੰਦੇ ਆ ਕਿਸੇ ਕਿਸੇ ਦੇ ਨਾ ਭਾਗ ਹੀ ਮਾੜੇ ਹੁੰਦੇ ਆ। ਦੇਖੋ, ਪਹਿਲਾਂ ਸਾਡਾ ਕਿੰਨਾ ਖੁਸ਼ ਪਰਿਵਾਰ ਹੁੰਦਾ ਸੀ, ਆ ਪਤਾ ਨਹੀਂ ਜਦੋਂ ਦਾ ਵਿਆਹ ਹੋਇਆ ਪਤਾ ਨਹੀਂ ਤੁਹਾਡੇ ਭਾਈ ਕੁੰਡਲੀਆਂ ਕਾਂਡਲੀਆਂ ਨਹੀਂ ਮਿਲੀਆਂ, ਪਤਾ ਨਹੀਂ ਕੀ ਹੋਇਆ। ਦੇਖੋ, ਉਦੋਂ ਦੀ ਉਹ ਬਿਮਾਰ ਰਹਿਣ ਲੱਗ ਗਿਆ ਸੀ, ਆ ਵਿਚਾਰੇ ਤਾਂ ਮਰ ਕੇ ਖਹਿੜਾ ਛੁੱਟਿਆ, ਤੈਨੂੰ ਪਤਾ ਹੀ ਹੈ।
ਪਰ ਦੀਦੀ, ਗੱਲ ਕੁੰਡਲੀਆਂ ਦੀ ਵੀ ਨਹੀਂ ਹੈਗੀ, ਮੈਂ ਉਹਦੇ ਵਾਸਤੇ ਬਹੁਤ ਕੁਛ ਕੀਤਾ ਆ। ਜੇ ਉਹ ਬਿਮਾਰ ਸੀ ਨਾ, ਤੇ ਮੈਂ ਰੱਬ ਦਾ ਇਹੋ ਜਿਹਾ ਕੋਈ ਦਰ ਨਹੀਂ ਛੱਡਿਆ ਜਿੱਥੇ ਮੈਂ ਅਰਦਾਸ ਨਾ ਕੀਤੀ ਹੋਵੇ।
ਹਾਂ, ਕਈ ਵਾਰ ਅਰਦਾਸਾਂ ਸੁਣੀਆਂ ਨਹੀਂ ਜਾਂਦੀਆਂ ਡਿੰਪਲ, ਠੀਕ ਹੈ? ਚਲ ਜੋ ਉਹਦੇ ਨਾਲ ਲਿਖਿਆ ਸੀ ਉਹ ਹੋ ਗਿਆ। ਦੇਖੋ, ਹੁਣ ਤੂੰ ਸਾਰਾ ਦਿਨ ਅੰਦਰ ਬੈਠੀ ਰੋਈ ਜਾਂਦੀ ਹੈ, ਤੈਨੂੰ ਐਂ ਪਤਾ ਰੋਣ ਨਾਲ ਨਾ ਘਰ ਦੇ ਭਾਗ ਵੀ ਧੋਤੇ ਜਾਂਦੇ ਆ।
ਸਹੀ ਕਿਹਾ ਤੁਸੀਂ।
ਫਿਰ ਵੀ ਹੁਣ ਤੂੰ ਇਹ ਚਾਹੁੰਦੀ ਹੈ ਵੀ ਇਹ ਘਰ ਦੇ ਵਿੱਚੋਂ ਕੁਛ ਹੋਰ ਵੀ ਮਾੜਾ ਹੋਵੇ, ਐਦੂ ਮਾੜਾ ਹੁਣ ਦੱਸ ਕੀ ਹੋਊਗਾ?
ਨਹੀਂ ਦੀਦੀ, ਮੈਂ ਨਹੀਂ ਚਾਹੁੰਦੀ ਵੀ ਇਸ ਘਰ 'ਚ ਹੋਰ ਮਾੜਾ ਹੋਵੇ, ਕਿਉਂਕਿ ਮੈਂ ਤਾਂ ਜਿੱਦਣ ਇਸ ਘਰ ਦੇ ਵਿੱਚ ਆਈ ਸੀ ਨਾ, ਮੈਂ ਤਾਂ ਉੱਦਣ ਵੀ ਇਹੀ ਸੁੱਖਾਂ ਸੁੱਖੀਆਂ ਸੀ ਕਿ ਇਹ ਘਰ ਹਮੇਸ਼ਾ ਖੁਸ਼ ਰਹੇ, ਪਰ ਪਤਾ ਨਹੀਂ ਸੀਗਾ ਮੇਰੀ ਖੁਸ਼ੀਆਂ ਨੂੰ ਕਿਹਦੀ ਨਜ਼ਰ ਲੱਗ ਗਈ, ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਇਹ ਇਹ ਤਾਂ ਹੈ ਡਿੰਪਲ, ਆਪਾਂ ਨਾ ਆਪਾਂ ਸੋਚਦੇ ਹੁੰਦੇ ਹਾਂ ਵੀ ਆਪਾਂ ਬਹੁਤ ਚੰਗੇ ਹਾਂ ਜਾਂ ਫਲਾਨਾ ਢਿਮਕਾ, ਪਰ ਨਹੀਂ, ਹਰੇਕ ਲਈ ਆਪਾਂ ਚੰਗੇ ਨਹੀਂ ਹੁੰਦੇ। ਦੇਖ, ਹੁਣ ਤੂੰ ਸਾਡੇ ਘਰ ਉਹਦਾ ਕਾਲ ਬਣ ਕੇ ਆਈ ਵਿਚਾਰੇ ਦਾ, ਥੋੜ੍ਹਾ ਟਾਈਮ ਹੀ ਹੋਇਆ ਸੀ ਤੁਹਾਡੇ ਵਿਆਹ ਨੂੰ, ਦੇਖ ਕੀ ਹੋ ਗਿਆ ਉਹਦੇ ਨਾਲ, ਜਿਹੜੀ ਚੀਜ਼ ਕਦੇ ਸੋਚੀ ਵੀ ਨਹੀਂ ਸੀ।
ਪਾਲੀ ਦੀਦੀ, ਤੁਸੀਂ ਮੈਨੂੰ ਕਹਿਣਾ ਕੀ ਚਾਹੁੰਦੇ ਹੋ?
ਨਹੀਂ, ਮੈਂ ਤੈਨੂੰ ਕੁਛ ਕਹਿਣਾ ਨਹੀਂ ਚਾਹੁੰਦੀ। ਦੇਖ, ਅੱਗੇ ਤਾਂ ਕਦੇ ਉਹਦੇ ਨਾਲ ਕੁਛ ਇਹੋ ਜਿਹਾ ਹੋਇਆ ਨਹੀਂ ਸੀਗਾ, ਕੀ ਪਤਾ ਹੁਣ ਕੀ ਹੋ ਗਿਆ ਹੈ। ਚੱਲ ਤੂੰ ਸਾਰੀਆਂ ਗੱਲਾਂ ਛੱਡ, ਦੇਖ ਮੇਰੀ ਗੱਲ ਸੁਣ, ਤੇਰੀ ਹਜੇ ਉਮਰ ਕੀ ਹੈ, ਠੀਕ ਹੈ? ਇੰਨੇ ਸਾਲ ਤੇਰੀ ਹਜੇ ਜ਼ਿੰਦਗੀ ਦੇ ਬਾਕੀ ਆ, ਠੀਕ ਹੈ? ਕਦੋਂ ਤੇਰੇ 'ਤੇ ਬੁਢਾਪਾ ਆਇਆ, ਹਜੇ ਤਾਂ ਤੂੰ ਜਮੀ ਜਵਾਨ ਪਈ ਹੈ। ਇੱਥੇ ਤਾਂ ਤੇਰਾ ਸਾਰਾ ਕੁਛ ਇੱਦਾਂ ਹੀ ਰੁਲ ਜਾਣਾ। ਤੂੰ ਐਂ ਕਰ, ਉਹਦੇ ਪੇਕੇ ਘਰ ਚਲੀ ਜਾ ਅਤੇ ਵਧੀਆ ਮੁੰਡਾ ਦੇਖ ਕੇ ਵਿਆਹ ਕਰਵਾ ਲੈ।
ਨਹੀਂ ਦੀਦੀ, ਕਦੇ ਵੀ ਨਹੀਂ। ਪਰ ਬਹੁਤ ਧੰਨਵਾਦ ਤੁਹਾਡਾ ਮੈਨੂੰ ਇਹੋ ਜਿਹੀ ਸਲਾਹ ਦੇਣ ਵਾਸਤੇ।
ਡਿੰ
ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਦੀਦੀ। ਮੈਨੂੰ ਸੀਗਾ ਕਿ ਸ਼ਾਇਦ ਇਸ ਘਰ ਦੇ ਵਿੱਚ ਤੁਸੀਂ ਮੇਰਾ ਦੁੱਖ ਦਰਦ ਸਮਝਣ ਵਾਲੇ ਹੋ, ਪਰ ਨਹੀਂ,
ਫਿਰ ਤੂੰ ਜਿਹਦੇ ਨਾਲ ਵਿਆਹ, ਤੂੰ ਮੇਰੀ ਗੱਲ ਸੁਣ, ਤੂੰ ਜਿਹਦੇ ਨਾਲ ਵਿਆਹ ਕੇ ਆਈ ਸੀ ਤੂੰ ਉਹੀ ਨਹੀਂ ਰਿਹਾ, ਫਿਰ ਤੇਰੇ ਇਸ ਘਰ ਦੇ ਵਿੱਚ।
ਪਰ ਨਹੀਂ ਦੀਦੀ, ਬੇਸ਼ੱਕ ਉਹ ਨਹੀਂ ਰਹੇ, ਉਹਨਾਂ ਦੀਆਂ ਯਾਦਾਂ ਮੇਰੇ ਨਾਲ ਨੇ। ਮੈਂ ਉਹਦੇ ਸਹਾਰੇ ਪੂਰੀ ਜ਼ਿੰਦਗੀ ਕੱਟ ਲੂੰਗੀ, ਪਰ ਮੈਂ ਆਪਣੇ ਆਪ ਨੂੰ ਕਿਸੇ ਹੱਥ ਦੇ ਕਿਸੇ ਦੇ ਹੱਥਾਂ 'ਚ ਨਹੀਂ ਸੌਂਪਾਂਗੀ, ਨਹੀਂ ਸੌਂਪਾਂਗੀ।
ਡਿੰਪਲ, ਇਹ ਸਿਰਫ ਗੱਲਾਂ ਹੁੰਦੀਆਂ ਕਹਿਣ ਦੀਆਂ ਪਾਗਲੇ। ਆਹ ਲੋਕ ਤਾਂ ਅੱਜ ਕੱਲ੍ਹ ਵਿਆਹੇ ਵਰਿਆਂ ਨੂੰ ਨਹੀਂ ਰਹਿਣ ਦਿੰਦੇ, ਤੂੰ ਤਾਂ ਲਾਲਾ ਮਾਰ ਦਿੰਦੇ ਆ। ਤੂੰ ਇਕੱਲੀ ਕਿਵੇਂ ਟਾਈਮ ਪਾਸ ਕਰ ਲੇਂਗੀ? ਤੂੰ ਬਾਹਰ ਨਹੀਂ ਜਾਏਂਗੀ?
ਧੰਨਵਾਦ ਤੁਹਾਡਾ, ਮੈਂ ਚੱਲਦੀ ਹਾਂ।
ਕਹੀ ਤਾਂ ਮੈਨੂੰ ਸਾਰੀਆਂ ਗੱਲਾਂ ਸਹੀ ਨੇ, ਕਿਉਂ ਨਹੀਂ ਸਮਝ ਆਉਂਦੀ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਰਹਿ ਕਿਸ ਹੱਕ ਨਾਲ ਰਹੀ ਹੈ, ਜਦੋਂ ਇਹਦਾ ਬੰਦਾ ਹੀ ਨਹੀਂ ਰਿਹਾ। ਇਹ ਦੱਸ।
ਹੈਲੋ, ਹਾਂ, ਮੈਂ ਤਾਂ ਨਾ ਤੁਹਾਨੂੰ ਐਂ ਫੋਨ ਕਰਿਆ ਸੀ, ਜਿਹੜਾ ਜਵਾਕਾਂ ਦਾ ਪਿਓ ਸੀ, ਉਹ ਦੋਨੇ ਮੁੰਡਿਆਂ ਦੇ ਨਾਂ ਜ਼ਮੀਨ ਕਰ ਗਿਆ ਸੀ। ਹੁਣ ਇੱਕ ਮੁੰਡੇ ਦੇ ਨਾਂ ਤਾਂ ਸਰ ਰਹਿ ਗਈ, ਜਿਹੜਾ ਦੂਜਾ ਮੁੰਡਾ ਦੀ ਡੈਥ ਹੋ ਗਈ, ਉਹਦੀ ਜ਼ਮੀਨ ਉਹਦੀ ਬਹੂ ਦੇ ਨਾਂ ਚੜ੍ਹ ਗਈ। ਹੁਣ ਇਹਦੇ ਬਾਰੇ ਦੱਸੋ ਮੈਨੂੰ, ਕੋਈ ਇਹਦਾ ਹੱਲ ਹੈਗਾ? ਮੇਰੇ ਨਾਂ ਕਿਸੇ ਲੋਟ ਹੋ ਜੂ? ਅੱਛਾ, ਇਹਦਾ ਕੋਈ ਹੱਲ ਨਹੀਂ ਹੁਣ? ਚੱਲ ਠੀਕ ਆ, ਦੇਖਦੀ ਹਾਂ ਫਿਰ ਕੋਈ ਸੋਚਦੀ ਹਾਂ।
ਬੇਬੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਭਾਈ, ਦੱਸ। ਹੁਣ
ਦੇਖ ਬੇਬੇ, ਮੇਰੇ ਕਹਿੰਦੀ ਸੋਹਣੀ ਤਾਂ ਇਹ ਚੀਜ਼ ਲੱਗਦੀ ਨਹੀਂ। ਦੇਖੋ ਨਾ, ਆਪਾਂ ਕਿਹੜਾ ਸੋਚਿਆ ਸੀਗਾ ਵੀ ਟਿੰਕੇ ਨੂੰ ਕੁਛ ਹੋਵੇ ਅਤੇ ਵੀ ਇਹ ਵਿਚਾਰੀ ਐਂ ਰੁਲਦੀ ਫਿਰੇ। ਦੇਖ ਹੁਣ ਆਪਾਂ ਇਹਨੂੰ ਅੱਖਾਂ ਸਾਹਮਣੇ ਕਿੰਨਾ ਕੁ ਟਾਈਮ ਐਂ ਦੇਖਾਂਗੇ? ਹਜੇ ਜਵਾਨ ਹੈ, ਮੁਟਿਆਰ ਹੈ। ਆਪਾਂ ਇਹਨੂੰ ਕਿੱਥੇ ਕਿੱਥੇ ਦੇਖਭਾਲ ਕਰਾਂਗੇ ਅਤੇ ਕਿੱਥੇ ਕਿੱਥੇ ਇਹਦੇ ਪਿੱਛੇ ਫਿਰਾਂਗੇ। ਬੇਬੇ, ਮੈਂ ਐਂ ਕਹਿੰਦੀ ਸੀ, ਜੇ ਤੁਸੀਂ ਇਹਦੇ ਪੇਕਿਆਂ ਨਾਲ ਕਰਕੇ ਗੱਲ, ਡਿੰਪਲ ਨੂੰ ਇਹਦੇ ਪੇਕੇ ਤੋਰ ਦਿੰਦੇ।
ਪੇਕੇ ਤਾਂ ਇਹਦੇ ਤੋਰ ਦਿਆਂਗੇ, ਪੇਕੇ ਨੂੰ ਕਿਵੇਂ ਤੋਰ ਦਈਏ ਜਿੰਨਾ ਚਿਰ ਕੋਈ ਉਹਦੀ ਜ਼ਮੀਨ ਦਾ ਨਹੀਂ ਮੂੰਹ ਸਿਰ ਹੁੰਦਾ।
ਬੇਬੇ ਦੇਖੋ, ਉਹ ਚੀਜ਼ਾਂ ਤਾਂ ਨਹੀਂ ਮੈਨੂੰ ਤੁਹਾਡੀਆਂ ਪਤਾ ਹੈਗੀਆਂ, ਮੈਨੂੰ ਤਾਂ ਨਾ ਡਰ ਲੱਗਦਾ ਰਹਿੰਦਾ। ਦੇਖ ਸਾਰਾ ਦਿਨ ਘਰੇ ਰਹਿੰਦੀ ਹੈ, ਮੈਥੋਂ ਤਾਂ ਨਹੀਂ ਹੁਣ ਇਹ ਚੀਜ਼ ਜਰੀ ਜਾਂਦੀ। ਜੇ ਹੁਣ ਇੱਥੇ ਟਿੰਕਾ ਹੁੰਦਾ ਫਿਰ ਤਾਂ ਉਹ ਰਹਿੰਦੀ ਵੀ ਸੋਹਣੀ ਲੱਗਦੀ ਸੀਗੀ। ਮੈਨੂੰ ਨਹੀਂ ਪਤਾ ਬੇਬੇ, ਤੁਸੀਂ ਇਹਦਾ ਕੋਈ ਹੱਲ ਕਰੋ, ਨਹੀਂ ਮੈਨੂੰ ਤਾਂ ਇੱਥੇ ਘਰ ਦੇ ਲੱਛਣ ਠੀਕ ਨਹੀਂ ਲੱਗਦੇ। ਆਹ ਮਟਰ ਪਏ ਆ, ਮਟਰ ਕੱਢ ਦਿਓ।
ਲੈ ਦੱਸ, ਕਹਿੰਦੀ ਉਹਦੇ ਪੇਕੇ ਤੋਰ ਦੇ। ਆਏ ਹੁਣ ਮੈਂ ਉਹਦੇ ਪੇਕੇ ਕਿਵੇਂ ਤੋਰ ਦੂੰ? ਅਕਸਰ ਉਹਦੇ ਨਾਂ ਵੀ ਜ਼ਮੀਨ ਜਾਇਦਾਦ ਸੀ, ਉਹਦਾ ਹਿੱਸਾ ਉਹਦੇ ਨਾਂ ਚੜ੍ਹ ਗਿਆ। ਉਹਦਾ ਲੈ ਕੇ ਮੌਜ ਨਾਲ ਉੱਥੇ ਵਗ ਜੂਗੀ। ਇਹਦੇ ਬੁੱਥ 'ਚ ਆਏ ਨਹੀਂ ਵੜਦੀ ਵੀ ਉਹ ਜਾਊਗੀ ਤੇ ਉਹਦਾ ਹਿੱਸਾ ਵੀ ਤਾਂ ਜਾਊਗਾ ਨਾ। ਜਿੰਨਾ ਚਿਰ ਮੈਂ ਉਹਦਾ ਨਹੀਂ ਕੋਈ ਹੱਲ ਕਰਦੀ, ਇਹਨੂੰ ਮੈਂ ਕਿਵੇਂ ਘਰੋਂ ਜਾਣ ਦਿੰਦੀ ਹਾਂ?
ਪਾਲੀ, ਪਾਲੀ, ਤੁਸੀਂ ਹੋ ਭਾਈ?
ਹਾਂ ਬਈ, ਪਾਲੀ ਤਾਂ ਇੱਧਰ ਹੀ ਹੋਣੀ ਬਾਹਰ ਬਾੜੇ 'ਚ। ਕੀ ਚਾਹੀਦਾ ਸੀ ਕੁਛ?
ਹਾਂ ਬਾਈ, ਪਾਣੀ ਪੀਣਾ ਸੀ।
ਕੋਈ ਗੱਲ ਨਹੀਂ ਬਈ, ਮੈਂ ਫੜਾ ਦਿੰਦੀ ਹਾਂ ਪਾਣੀ ਤਾਂ। ਆ ਲਓ।
ਲੈ।
ਰੋਟੀ ਤਾਂ ਨਹੀਂ ਖਾਣੀ ਵੀਰੇ?
ਨਾ ਬਾਈ, ਰੋਟੀ ਤਾਂ ਠ-
ਤੁਸੀਂ ਇੱਥੇ ਕੀ ਕਰਦੇ ਹੋ?
ਪਾਣੀ ਪੀਂਦਾ ਸੀ, ਤੈਨੂੰ ਭਾਲਦਾ ਸੀ, ਤੂੰ ਮੈਨੂੰ ਤੇ ਹੀ ਨਹੀਂ। ਮੈਂ ਚੱਲ ਬਾਈ ਨੂੰ ਬੋਲ ਮਾਰਤਾ, ਮੈਂ ਕਿਹਾ ਬਾਈ ਪਾਣੀ ਦੀ।
ਜਿੱਥੋਂ ਤੁਸੀਂ ਲੰਘ ਕੇ ਆਏ ਨਾ, ਮੈਂ ਤੁਹਾਨੂੰ ਆਵਾਜ਼ਾਂ ਮਾਰ ਰਹੀ ਸੀ ਵੀ ਮੈਨੂੰ ਆਹ ਟੋਕਰਾ ਚਕਾਇਓ ਮਾੜਾ ਜਿਹਾ ਪਾਥੀਆਂ ਦਾ, ਤੁਹਾਨੂੰ ਮੇਰੀ ਆਵਾਜ਼ ਸੁਣੀ ਨਹੀਂ ਹੈਗੀ?
ਸੁਣੀ ਨਹੀਂ ਪਾਲੀ, ਫਿਰ ਤਾਂ ਮੈਂ ਉੱਥੇ ਆ ਜਾਂਦਾ, ਫਿਰ ਮੈਂ ਇੱਥੇ ਕੀ ਕਰਨਾ ਸੀ?
ਅੱਛਾ, ਤੁਹਾਨੂੰ ਕਾਹਨੂੰ ਅੱਜ ਕੱਲ੍ਹ ਮੈਂ ਦਿਖਦੀ ਹਾਂ? ਅੱਜ ਕੱਲ੍ਹ ਤੁਹਾਨੂੰ ਕੁਝ ਹੋਰ ਹੀ ਦਿਖਦਾ। ਮੈਂ ਕਹਿੰਦੀ ਤੁਹਾਡੀ ਅੱਖਾਂ ਤਾਂ ਨਹੀਂ ਖਰਾਬ ਹੋ ਗਈਆਂ ਕਿਤੇ?
ਉਹ ਪਾਲੀ, ਕੀ ਸੋਚੀ ਜਾਨੀ ਆ?
ਮੈਂ ਕੁਛ ਨਹੀਂ ਸੋਚਦੀ, ਜੋ ਕੁਛ ਮੈਂ ਸੋਚਦੀ ਹਾਂ ਨਾ ਸਹੀ ਸੋਚਦੀ ਹਾਂ। ਨਾ ਨਾਲੇ ਤੈਨੂੰ ਕਿਹਨੇ ਕਿਹਾ ਸੀ ਇਹਨੂੰ ਪਾਣੀ ਫੜਾਉਣ ਨੂੰ?
ਦੀਦੀ, ਪਰ ਇਹ 'ਚ ਮੈਂ ਗਲਤ ਕੀ ਕੀਤਾ? ਬਾਈ ਨੇ ਮੇਰੇ ਤੋਂ ਪਾਣੀ ਮੰਗਿਆ ਤੇ ਮੈਂ ਪਾਣੀ ਦੇ ਗਲਾਸ ਹੀ ਦਿੱਤਾ। ਅਸਲ 'ਚ ਉਹ ਤਾਂ ਤੁਹਾਨੂੰ ਭਾਲਦੇ ਫਿਰਦੇ ਸੀਗੇ।
ਨਾ ਬਾਈ ਤੇਰੇ ਹੱਥ ਟੁੱਟੇ ਹੋਏ ਨੇ, ਇਹ ਖੁਦ ਪੀ ਲੈਂਦਾ ਚੱਕ ਕੇ।
ਉਹ ਛੋਟੀ ਆ, ਫਿਰ ਕੀ ਹੋ ਗਿਆ ਜੇ ਪਾਣੀ ਫੜਾਤਾ?
ਮੈਂ ਵੀ ਕਿਹਾ ਕਦੋਂ ਵੱਡੀ ਐ, ਪਰ ਇਹ ਵੱਡੀ ਬਣਨ ਨੂੰ ਫਿਰਦੀ ਐ। ਅੱਜ ਇਹ ਤੈਨੂੰ ਪਾਣੀ ਫੜਾ ਰਹੀ ਐ, ਕੱਲ ਨੂੰ ਰੋਟੀ ਫੜਾਊਗੀ, ਆ ਪਰਸੋਂ ਨੂੰ ਪੂਰਾ ਘਰ ਹੀ ਸੰਭਾਲ ਲੂ। ਫਿਰ ਮੈਂ
ਪਾਲੀ ਦੀਦੀ, ਪਲੀਜ਼।
ਉਹ ਕੀ ਬੋਲੀ ਜਾਨੀ ਆ?
ਸੱਚੀਆਂ ਗੱਲ ਕਹੇ ਤਾਂ ਹਮੇਸ਼ਾ ਮਿਰਚਾਂ ਲੱਗਦੀਆਂ ਹੁੰਦੀਆਂ ਨੇ, ਠੀਕ ਹੈ?
ਉਹ ਦਿਮਾਗ ਨੂੰ ਅਕਲ ਨੂੰ ਟਿਕਾਣੇ ਕਰ ਮਾੜਾ ਮੋਟਾ।
ਦੇਖੋ ਜੀ, ਮੇਰਾ ਦਿਮਾਗ ਜਮਾਂ ਸਹੀ ਹੈ ਤੇ ਟਿਕਾਣੇ ਤੇ ਹੈ, ਠੀਕ ਹੈ? ਤੁਸੀਂ ਆਪਣਾ ਤੇ ਇਹਦਾ ਦਿਮਾਗ ਟਿਕਾਣੇ ਤੇ ਕਰੋ।
ਪਾਲੀ ਦੀਦੀ, ਜਿਹੋ ਜਿਹਾ ਤੁਸੀਂ ਸੋਚ ਰਹੇ ਜੀ ਕੋਈ ਗੱਲ ਨਹੀਂ ਹੈਗੀ।
ਉਹ ਮੈਂ ਤਾਂ ਉਹਦੇ ਕੰਨੀ ਮੂੰਹ ਵੀ ਨਹੀਂ ਕਰਦਾ।
ਜੇ ਗੱਲ ਹੈ ਨਹੀਂ ਤਾਂ ਗੱਲ ਹੋ ਜੂ।
ਮੈਂ ਤਾਂ ਕਦੇ ਨੂੰ ਆਪਦਾ ਜੇਠ ਵੀ ਨਹੀਂ ਸਮਝਿਆ, ਹਮੇਸ਼ਾ ਇਹਦੇ 'ਚ ਆਪਣਾ ਭਰਾ ਹੀ ਦੇਖਿਆ ਆ।
ਮੇਰੀ ਗੱਲ ਸੁਣ ਲਓ ਜੀ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਈ ਨਾ, ਜਾਂ ਤਾਂ ਮੈਨੂੰ ਕਹਿਣਾ ਜਾਂ ਮੰਮੀ ਨੂੰ ਕਹਿਣਾ, ਠੀਕ ਹੈ? ਜੇ ਇਸ ਤੋਂ ਬਾਅਦ ਮੈਂ ਸਭ ਕੁਝ ਦੇਖ ਲਿਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ।
ਉਹ ਮੈਂ ਤਾਂ ਪੀਂਦਾ ਹੀ ਨਹੀਂ ਪਾਣੀ, ਇੱਕ ਪਾਣੀ ਦੀ ਘੁੱਟ ਤੂੰ ਜ਼ਹਿਰ ਬਣਾਤੀ।
ਨਾ ਪੀ ਫਿਰ, ਐਡੀ ਕਿੱਡੀ ਗੱਲ ਹੈ, ਜਾਂ ਵਗ ਜਾ ਹੁਣ ਇੱਥੋਂ।
ਜਾਨਾ।
ਮੇਰੀ ਗੱਲ ਸੁਣ ਲੈ ਡਿੰਪਲ, ਅੱਜ ਤੋਂ ਬਾਅਦ ਤੂੰ ਇਹਨਾਂ ਦੇ ਨੇੜੇ ਦੇਖਣੀ ਵੀ ਨਹੀਂ ਚਾਹੀਦੀ, ਠੀਕ ਹੈ? ਤੂੰ ਆਪਦਾ ਬੰਦਾ ਤਾਂ ਖਾ ਗਈ, ਹੁਣ ਮੇਰੇ ਤੇ ਅੱਖ ਰੱਖ ਰੱਖੀ ਹੈ। ਸੁਣ ਗਿਆ ਤੈਨੂੰ?
ਸੁਣ ਗਿਆ ਦੀਦੀ, ਸੁਣ ਗਿਆ ਮੈਨੂੰ।
ਪਤਾ ਨਹੀਂ ਕਿਉਂ ਮੰਮੀ ਸਮਝਦੀ ਨਹੀਂ ਹੈਗੀ।
ਸਹੀ ਕਿਹਾ, ਬਿਲਕੁਲ ਬਿਲਕੁਲ ਸਹੀ ਕਿਹਾ ਦੀਦੀ। ਔਰਤ ਦੇ ਸਿਰ ਤੇ ਨਾ ਆਦਮੀ ਦਾ ਸਾਇਆ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹਨੂੰ ਨਹੀਂ ਤਾਂ ਉਹਨੂੰ ਕਈ ਅੱਖਾਂ ਨਾਲ ਦੇਖਿਆ ਜਾਂਦਾ ਹੈ।
ਬੇਬੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ, ਤੁਸੀਂ ਗੁੱਸਾ ਤਾਂ ਨਹੀਂ ਕਰੋਗੇ?
ਹਾਂ। ਨਹੀਂ ਪੁੱਤ, ਦੱਸ ਕੀ ਗੱਲ ਕਰਨੀ ਸੀ?
ਬੇਬੇ, ਮੈਂ ਆਪਣੇ ਘਰੇ ਜਾਣਾ ਚਾਹੁੰਦੀ ਹਾਂ, ਆਪਣੇ ਪੇਕੇ।
ਆਪਣੇ ਪੇਕੇ? ਕੋਈ ਨਹੀਂ ਪੁੱਤ, ਲਾਇਆ ਦੋ ਦਿਨ ਤੂੰ, ਨਹੀਂ ਤੇਰਾ ਜੀ ਲੱਗਦਾ ਜੇ।
ਦੋ ਦਿਨ ਨਹੀਂ ਬੇਬੇ, ਮੈਂ ਉੱਥੇ ਹਮੇਸ਼ਾ ਵਾਸਤੇ ਜਾਣਾ ਚਾਹੁੰਦੀ ਹਾਂ, ਕਿਉਂਕਿ ਮੇਰਾ ਇਸ ਘਰ 'ਚ ਹੁਣ ਜੀ ਨਹੀਂ ਲੱਗਦਾ।
ਹਾਏ ਮੈਂ ਮਰ ਜਾ, ਹਮੇਸ਼ਾ ਵਾਸਤੇ? ਦੇਖ ਪੁੱਤ, ਮੇਰਾ ਪੁੱਤ ਤਾਂ ਮੈਨੂੰ ਛੱਡ ਕੇ ਵਗ ਗਿਆ, ਮੈਨੂੰ ਤੇਰੇ 'ਚ ਹੀ ਮੇਰਾ ਟਿੰਕਾ ਦਿਸਦਾ। ਜਦੋਂ ਤੂੰ ਵਿਹੜੇ 'ਚ ਫਿਰਦੀ ਹੁੰਦੀ ਹੈ ਨਾ, ਮੈਨੂੰ ਐਂ ਲੱਗਦਾ ਵੀ ਮੇਰਾ ਟਿੰਕਾ ਫਿਰਦਾ। ਨਾ ਪੁੱਤ, ਤੂੰ ਨਾ ਮੈਨੂੰ ਛੱਡ ਕੇ ਜਾਈਂ, ਮੈਂ ਤਾਂ ਜਿਉਂਦੇ ਜੀ ਮਰ ਜੂ ਧੀਏ।
ਪਰ ਬੇਬੇ ਜੀ, ਜਦੋਂ ਦਾ ਟਿੱਕਾ ਮੈਨੂੰ ਛੱਡ ਕੇ ਗਿਆ ਹੈ ਨਾ, ਮੈਂ ਵੀ ਤਾਂ ਬਰਬਾਦ ਹੋ ਚੁੱਕੀ ਆ। ਮੇਰਾ ਤਾਂ ਸਭ ਕੁਛ ਹੀ ਉਹਨਾਂ ਦੇ ਨਾਲ ਸੀਗਾ, ਮੇਰੇ ਕੋਲ ਤਾਂ ਕੁਛ ਵੀ ਨਹੀਂ ਬੇਬੇ, ਹੁਣ ਕੁਛ ਵੀ ਨਹੀਂ।
ਜੇ ਤੇਰੇ ਕੋਲੇ ਕੁਛ ਨਹੀਂ ਧੀਏ, ਤੇ ਮੇਰੇ ਕੋਲੇ ਕੀ ਹੈ? ਇੱਕ ਤੂੰ ਹੀ ਤਾਂ ਹੈ ਦੇਖਣ ਨੂੰ। ਤੂੰ ਵੀ ਮੈਨੂੰ ਛੱਡ ਕੇ ਜਾਣ ਨੂੰ, ਪੇਕੇ ਜਾਣ ਨੂੰ ਫਿਰਦੀ ਐ, ਮੈਂ ਕਾਹਦੇ ਸਹਾਰੇ ਜੀਊਂਗੀ ਧੀਏ ਫਿਰ? ਮੇਰੀ ਗੱਲ ਸੁਣ ਧੀਏ, ਜੇ ਤੂੰ ਮੇਰੇ ਆਖੇ ਲੱਗੇ ਤਾਂ ਮੈਂ ਤੇਰੀ ਗੱਲ ਜੱਸੇ ਨਾਲ ਕਰ ਲੈਨੀ ਆ, ਉਹਨੂੰ ਪੱਗ ਦੇ ਦਿੰਦੇ ਆ। ਲੈ, ਇਹ ਤਾਂ ਮੈਨੂੰ ਆਪਦੇ ਮੂੰਹ ਨਾਲ ਕੀ ਆਖੂਗੀ ਵਿਚਾਰੀ। ਮੈਂ ਇਹਦੇ ਪੇਕੇ ਨਾਲ ਗੱਲ ਕਰਦੀ ਆ, ਤਾਂ ਹੀ ਉਹਨੂੰ ਪੱਗ ਦਵਾਉਂਗੀ। ਠੀਕ ਹੈ।
ਹਾਂਜੀ ਮਾਸੀ ਜੀ।
ਅਸੀਂ ਤਾਂ ਪੁੱਤ ਤੈਨੂੰ ਐਂ ਸੱਦਿਆ ਸੀ ਵੀ ਦੇਖ ਤੂੰ ਵੀ ਸਿਆਣਾ ਹੈ, ਡਿੰਪਲ ਦੀ ਵੀ ਉਮਰ ਕੁਛ ਨਹੀਂ ਹੈਗੀ, ਨਿਆਣੀ ਹੈ। ਵੀ ਦੇਖੋ ਉਹ ਤਾਂ ਸਾਨੂੰ ਛੱਡਣ ਵਾਲਾ ਛੱਡ ਕੇ ਵਗ ਗਿਆ ਆਪਾਂ ਨੂੰ। ਹੁਣ ਕੋਈ ਆਪਾਂ ਡਿੰਪਲ ਵਾਲੇ ਸੋਚੀਏ। ਵੀ ਮੈਂ ਇਹਨੂੰ ਐਂ ਕਹਿੰਦੀ ਸੀ ਵੀ ਜੇ ਆਪਾਂ ਇਹਦੀ ਪੱਗ ਦੇ ਦਈਏ ਜੱਸੇ ਨੂੰ ਤਾਂ ਠੀਕ ਰਹੂਗਾ। ਦੇਖ ਪੁੱਤ,
ਦੇਖ ਲਓ ਮਾਸੀ ਜੀ, ਤੁਹਾਨੂੰ ਜਿਵੇਂ ਲੋਟ ਲੱਗਦਾ। ਤੁਹਾਨੂੰ ਵੀ ਪਤਾ ਧੀਆਂ ਘਰੇ ਤਾਂ ਬਿਠਾ ਕੇ ਰੱਖੀਆਂ ਨਹੀਂ ਜਾਂਦੀਆਂ, ਇਹ ਤਾਂ ਅੱਜ ਕੱਲ੍ਹ ਰਾਜੇ ਮਹਾਰਾਜੇ ਤੋਂ ਨਹੀਂ ਰੱਖੀਆਂ ਗਈਆਂ ਪਹਿਲਾਂ।
ਹਾਂ ਪੁੱਤ, ਤਾਂ ਹੀ ਤੈਨੂੰ ਮੈਂ ਕਹਿੰਦੀ ਆ ਵੀ ਇਹਦੀ ਉਮਰ ਵੀ ਕੁਛ ਨਹੀਂ ਤੇ ਨਾਲੇ ਲੋਕਾਂ ਦੀ ਨਜ਼ਰ ਤੋਂ ਵੀ ਕਿਵੇਂ ਬਚਾਵਾਂਗੇ, ਲੋਕਾਂ ਦੇ ਤਾਨੇ ਮਿਹਣੇ।
ਵੀ ਜੇ ਆਪਾਂ ਇਹੀ ਠੀਕ ਰਹੂਗਾ ਵੀ ਜੇ ਜੱਸੇ ਨੂੰ ਪੱਗ ਦੇ ਦਈਏ। ਬਾਕੀ ਪੁੱਤ ਤੂੰ ਘਰੇ ਰਹਿ ਕਰ ਲੈ।
ਕੋਈ ਨਾ ਮਾਸੀ, ਅਸੀਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਰਾਏ ਕਰਕੇ ਦੱਸ ਦਿੰਦੇ ਹਾਂ। ਬਾਕੀ ਤੁਸੀਂ ਇੱਕ ਵਾਰੀ ਜੱਸੇ ਨਾਲ ਰਾਏ ਕਰ ਲਿਓ, ਉਹਦੇ ਟੱਬਰ ਨਾਲ ਰਾਏ ਕਰ ਲਿਓ, ਹੈ ਨਾ।
ਕੋਈ ਨਹੀਂ ਪੁੱਤ, ਜੱਸਾ ਤਾਂ ਮੈਥੋਂ ਬਾਹਰ ਨਹੀਂ ਹੈਗਾ, ਜੱਸੇ ਨੂੰ ਤਾਂ ਮੈਂ ਮਨਾ ਲੂੰਗੀ। ਤੂੰ ਆਪਦੇ ਘਰੇ ਪੁੱਛ ਜਾ ਕੇ ਪੁੱਤ, ਫਿਰ ਮੈਨੂੰ ਛੇਤੀ ਦੱਸੀ ਤੂੰ।
ਕੋਈ ਨਾ ਮਾਸੀ, ਕਰਦੇ ਹਾਂ ਰਾਏ। ਹੁਣ ਉਹਦੇ ਮੂਹਰੇ ਕਾਹਦਾ ਜ਼ੋਰ ਹੈ, ਜਿਹੜਾ ਕੁਛ ਕਰਤਾ ਉਹਨੂੰ ਤਾਂ ਨਹੀਂ ਕਰ ਸਕਦੇ ਆਪਾਂ।
ਉਹਨੂੰ ਤਾਂ ਕੁਛ ਨਹੀਂ ਸਹਾਰਾ ਲੱਗਦਾ ਪੁੱਤ, ਆਪਾਂ ਨੂੰ ਤਾਂ ਕੁਛ ਸੋਚਣਾ ਪਊਗਾ। ਠੀਕ ਹੈ ਪੁੱਤ, ਜੱਸੇ ਨੂੰ ਤਾਂ ਮੈਂ ਮਨਾ ਲੂੰਗੀ, ਪਰ ਤੂੰ ਤੁਹਾਡੇ ਘਰੇ ਪੁੱਛ ਲੈ।
ਕੋਈ ਨਾ ਮਾਸੀ, ਇੱਕ ਦੋ ਦਿਨਾਂ ਦਾ ਸਾਨੂੰ ਟਾਈਮ ਦੇ ਦਿਓ, ਅਸੀਂ ਤੁਹਾਨੂੰ ਰਾਏ ਕਰਕੇ ਦੱਸ ਦਾਂਗੇ।
ਠੀਕ ਹੈ ਪੁੱਤ, ਰਾਏ ਕਰਕੇ ਸਾਨੂੰ ਦੱਸ ਦਿਓ।
ਮਾਸੀ, ਇੱਕ ਬੇਨਤੀ ਹੋਰ ਸੀ।
ਹਾਂ ਪੁੱਤ।
ਜੇ ਅਸੀਂ ਡਿੰਪਲ ਨੂੰ ਲੈ ਜਾਈਏ ਦੋ ਕੁ ਦਿਨ, ਨਾਲ ਤਾਂ ਇਹਦਾ ਮਨ ਜਿਹਾ ਥੋੜ੍ਹਾ ਜਿਹਾ ਹੋਰ ਹੋ ਜੂ, ਨਾਲੇ ਅਸੀਂ ਇਹਦੀ ਰਾਏ ਲੈ ਲਾਂਗੇ, ਜਿਵੇਂ ਇਹਨੂੰ ਲੋਟ ਲੱਗੂ ਫਿਰ ਉਵੇਂ ਕਰ ਲਾਂਗੇ।
ਹਾਂ ਪੁੱਤ, ਲੈ ਤਾਂ ਜਾ। ਹੁਣ ਤੈਨੂੰ ਪਤਾ ਹੈ ਵੀ ਟਿੰਕੇ ਤੋਂ ਬਾਅਦ ਮੈਨੂੰ ਤਾਂ ਇਹੀ ਹੈ ਦੇਖਣ ਨੂੰ, ਪਰ ਦੋ ਦਿਨਾਂ ਤੋਂ ਵੱਧ ਨਾ ਪੁੱਤ, ਬਾਹਲੇ ਦਿਨ ਨਾ ਰੱਖਿਓ, ਦੋ ਦਿਨ ਲਾ ਆਊਗੀ, ਇਹਦਾ ਮਨ ਵੀ ਹੋਰ ਹੋ ਜਾਊਗਾ।
ਕੋਈ ਨਾ। ਆ ਲੈ ਡਿੰਪਲ ਵੀ ਕੱਪੜੇ।
ਬਸ ਮੇਰੇ ਤੇ, ਬਸ ਬਸ ਬਸ, ਤਿਆਰ ਹੋ ਜਾ ਮੇਰੀ ਧੀ, ਬਾਹਲੇ ਦਿਨ ਨਾ ਲਾਈ, ਤੈਨੂੰ ਪਤਾ ਫਿਰ ਤੇਰੇ ਬਿਨਾਂ ਤਾਂ ਮੈਥੋਂ ਵੀ ਨਹੀਂ ਰਿਹਾ ਜਾਣਾ। ਜਾ ਪਾ ਲੈ ਕੱਪੜੇ।
ਓਹੋ, ਤਾਂ ਥੱਕ ਗਈ। ਲੈ ਪਾਲੀ, ਰੋਟੀ ਲੈ ਕੇ ਆ।
ਕਿਉਂ, ਮੈਂ ਕਿਉਂ ਲੈ ਕੇ ਆਵਾਂ ਰੋਟੀ? ਤਾਂ ਹੁਣ ਤੁਹਾਨੂੰ ਡਿੰਪਲ ਹੀ ਖਵਾਊਗੀ।
ਉਹ ਡਿੰਪਲ ਕਿਉਂ ਖਵਾਊਗੀ ਜਦੋਂ ਤੂੰ ਹੈਗੀ ਆ, ਤੂੰ ਲਿਆ ਰੋਟੀ ਪਾ ਕੇ।
ਅੱਛਾ, ਨਾਟਕ ਤਾਂ ਬੜਾ ਵਧੀਆ ਕਰ ਲੈਂਦੇ ਹੋ, ਜਿਵੇਂ ਤੁਹਾਨੂੰ ਕੁਛ ਪਤਾ ਹੀ ਨਹੀਂ ਹੁੰਦਾ।
ਉਹ ਕੀ ਨਹੀਂ ਪਤਾ ਮੈਨੂੰ? ਮੈਨੂੰ ਕੁਝ ਨਹੀਂ ਪਤਾ।
ਅੱਛਾ, ਆ ਤੁਹਾਨੂੰ ਬਿਨਾਂ ਪਤਾ ਹੀ ਸਭ ਕੁਝ ਹੋ ਗਿਆ। ਆ ਡਿੰਪਲ ਦੀ ਤਾਂ ਮਤਲਬ ਤੁਹਾਨੂੰ ਪੱਗ ਦੇਣ ਲਈ ਕਹਿ ਰਹੇ ਨੇ।
ਉਹ ਯਾਰ, ਮੈਨੂੰ ਨਹੀਂ ਪਤਾ ਧਰਮ ਨਾਲ, ਮੈਂ ਕਿਹੜਾ ਘਰੇ ਸੀ, ਮੈਨੂੰ ਕਿਉਂ ਪੱਗ ਦੇਣਗੇ?
ਲੈ,
ਮੈਥੋਂ ਤਾਂ ਛੋਟੀ ਹੈ, ਜਵਾਕੜੀਆਂ ਵਰਗੀ ਹੈ।
ਮੈਨੂੰ ਕੁਛ ਨਹੀਂ ਪਤਾ, ਤੁਸੀਂ ਮੇਰੇ ਸਾਹਮਣੇ ਨਾਟਕ ਨਾ ਕਰੋ। ਬੇਬੇ ਨੇ ਗੋਲਡੀ ਨਾਲ ਗੱਲ ਤਾਂ ਕੀਤੀ ਹੈ।
ਉਹ ਮੈਨੂੰ ਤਾਂ ਤੇਰੀ ਸਹੁੰ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਮੇਰੀ ਗੱਲ ਸੁਣੋ ਜੀ, ਆਹ ਸਹੁੰਆਂ ਸੂਹਾਂ ਖਾਣ ਦੀ ਨਾ ਮੇਰੇ ਸਾਹਮਣੇ ਕੋਈ ਲੋੜ ਨਹੀਂ ਹੈਗੀ, ਸਭ ਪਤਾ ਹੈ। ਤੁਸੀਂ ਮਾਂ ਪੁੱਤ ਮਿਲੇ ਹੋਏ ਹੋ, ਆਹੀ ਚੀਜ਼ ਦਾ ਤਾਂ ਮੈਨੂੰ ਡਰ ਸੀ, ਉਹੀ ਹੋ ਗਿਆ।
ਉਹ ਨਹੀਂ ਪਾਲੀ, ਮੈਂ ਤਾਂ ਸੋਚ ਵੀ ਨਹੀਂ ਸਕਦਾ ਇਹ ਗੱਲ, ਤੂੰ ਹੀ ਗੁੱਸਾ ਕਰੀ ਜਾਂਦੀ ਆ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੇਰੇ 'ਚ ਕਿਸ ਚੀਜ਼ ਦੀ ਕਮੀ ਹੈ, ਜਿਹੜੀ ਚੀਜ਼ ਦਾ ਮੈਨੂੰ ਡਰ ਸੀ ਉਹੀ ਹੋ ਗਿਆ। ਆਹੀਂ ਤਾਂ ਮੈਂ ਕਹਿੰਦੀ ਹੁੰਦੀ ਸੀ।
ਬੇਬੇ, ਪਾਲੀ ਕੀ ਗੱਲਾਂ ਕਰੀ ਜਾਂਦੀ ਆ?
ਹਾਂ ਪੁੱਤ, ਇਹ ਸੱਚ ਕਹਿੰਦੀ ਐ, ਪਰ ਮੈਂ ਤੇਰੇ ਕੋਲੇ ਤਾਂ ਨਹੀਂ ਦੱਸਿਆ। ਅੱਜ ਨਾ ਗੋਲਡੀ ਆਇਆ ਸੀ।
ਹਾਂ।
ਦੇਖ ਪੁੱਤ, ਮੈਂ ਉਹਦੇ ਨਾਲ ਗੱਲ ਕਰੀ ਸੀ। ਹੁਣ ਮੇਰਾ ਜੀ ਤਾਂ ਨਹੀਂ ਕਰਦਾ ਸੀ ਕਹਿਣ ਨੂੰ, ਤੈਨੂੰ ਦੱਸੇ ਤੋਂ ਬਿਨਾਂ ਮੈਂ ਉਹਨੂੰ ਹਾਂ ਕਰਤੀ ਵੀ ਭਾਈ ਅਸੀਂ ਤੈਨੂੰ ਪੱਗ ਦੇਵਾਂਗੇ।
ਨਾ ਬੇਬੇ, ਫਿਰ ਛੋਟੇ ਭਾਈ ਦੀ ਘਰ ਵਾਲੀ ਆ, ਮੈਂ ਤਾਂ ਕਿਤੇ ਇਹ ਜਿਹੀ ਗੱਲ ਸੋਚੀ ਵੀ ਨਹੀਂ, ਮੈਂ ਨਹੀਂ ਪੱਗ ਪੁੱਗ ਲੈਂਦਾ।
ਤੂੰ ਪੱਗ ਕਿਉਂ ਨਹੀਂ ਲੈਂਦਾ ਪੁੱਤ? ਪੱਗ ਤਾਂ ਤੈਨੂੰ ਲੈਣੀ ਪਊਗੀ। ਮੈਨੂੰ ਐਂ ਦੱਸ, ਤੇਰੇ ਪਿਓ ਨੇ ਜ਼ਮੀਨ ਤੁਹਾਡੇ ਦੋਨੇ ਭਾਈਆਂ ਦੇ ਨਾਂ ਕਰਾਤੀ ਸੀ, ਅੱਧਾ ਹਿੱਸਾ ਤਾਂ ਤੇਰੇ ਨਾਂ ਤਾਂ ਜਿਹੜਾ ਹੈਗਾ ਹੈਗਾ, ਉਹਦੀ ਚੰਦਰੇ ਦੀ ਮਰਨ ਵਾਲੇ ਦੀ ਜ਼ਮੀਨ ਤਾਂ ਉਹਦੇ ਨਾਂ ਹੋ ਗਈ ਨਾ। ਜੇ ਹੁਣ ਉਹ ਆਪਣੇ ਘਰੋਂ ਭੱਗ ਗਈ, ਨਾਲੇ ਤਾਂ ਆਪਣੇ ਘਰੋਂ ਡਿੰਪਲ ਜਾਊਗੀ, ਨਾਲੇ ਢਾਈ ਕਿੱਲੇ ਜ਼ਮੀਨ ਦੇ ਜਾਣਗੇ। ਆ ਤੁਹਾਡੇ ਜਵਾਕ ਕੋਲੇ ਕੀ ਰਹਿ ਜੂਗਾ? ਮੈਂ ਕੋਈ ਕਮਲੀ ਹੋ ਕੇ ਨਹੀਂ ਫੈਸਲਾ ਲਿਆ।
ਅੱਛਾ।
ਬਸ ਐਡੀ ਛੋਟੀ ਜਿਹੀ ਗੱਲ ਸੀ। ਬੇਬੇ, ਤੁਸੀਂ ਇਹ ਚੀਜ਼ ਸੋਚ ਵੀ ਕਿਵੇਂ ਲਈ? ਨਾਲੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਕੌਣ ਹੈ ਆਪਦੇ ਪਾਰਟਨਰ ਨੂੰ ਵੰਡ ਸਕਦਾ ਕਿਸੇ ਨਾਲ?
ਹੋਰ ਵੰਡਣ ਵਾਲੀ ਕਿਹੜੀ ਗੱਲ ਆ ਪਾਲੀ, ਪਰ ਬੇਬੇ ਦੀ ਗੱਲ ਵੀ ਸੋਚ, ਆਪਣੇ ਜਵਾਕ ਨੂੰ ਕੀ ਰਹਿ ਜੂ? ਅੱਧੀ ਜ਼ਮੀਨ ਤਾਂ ਉਹ ਲੈ ਜੂ, ਅੱਧੀ ਰਹਿ ਜੂ ਆਪਣੇ ਕੋਲੇ। ਉਹ ਦੋ ਢਾਈ ਕਿੱਲਿਆਂ ਨਾਲ ਆਪਣਾ ਕੀ ਬਣੂਗਾ? ਨਹੀਂ, ਮੈਂ ਤਾਂ ਹਮੇਸ਼ਾ ਤੇਰਾ ਹੀ ਆ। ਅੱਗੇ ਮਨ ਤਾਂ ਨਹੀਂ ਕਰਦਾ ਬੇਬੇ ਪੱਗ ਲੈਣ ਨੂੰ, ਬਾਕੀ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਮੈਨੂੰ ਤਾਂ ਠੀਕ ਹੀ ਲੱਗਦਾ ਤੇਰਾ ਪੁੱਤ। ਤੂੰ ਦੇਖ, ਨਾਲੇ ਤਾਂ ਆਪਣੀ ਜ਼ਮੀਨ ਕੋਈ ਹੋਰ ਆ ਕੇ ਵਾਹੂਗਾ, ਆ ਨਾਲੇ ਲੋਕਾਂ ਦੇ ਤਾਨੇ ਮਿਹਣੇ ਕਿਵੇਂ ਜਰੇਗਾ? ਮੈਥੋਂ ਤਾਂ ਨਹੀਂ ਜਰੇ ਜਾਂਦੇ ਭਾਈ, ਅੱਗੇ ਤੇਰੀ ਮਰਜ਼ੀ ਹੈ। ਹੁਣ ਟਿੰਕੇ ਦਾ ਜਵਾਕ ਤਾਂ ਕੋਈ ਹੈ ਨਹੀਂ, ਟਿੰਕੇ ਦੀ ਤਾਂ ਉਹੀ ਨਿਸ਼ਾਨੀ ਹੈ। ਜੇ ਘਰੇ ਰਹੂਗੀ ਤਾਂ ਮੈਨੂੰ ਐਂ ਰਹੂਗਾ ਵੀ ਇਹ ਟਿੰਕੇ ਦੀ ਬਹੂ ਹੈ। ਬਾਕੀ ਭਾਈ ਤੇਰੀ ਮਰਜ਼ੀ, ਮੇਰਾ ਕਿਹੜਾ ਜ਼ੋਰ ਹੈ ਕੋਈ।
ਪਾਲੀ, ਉਹ ਪਾਲੀ, ਕਾਹਤੋਂ ਗੁੱਸੇ ਹੋਈ ਬੈਠੀ ਆ?
ਅੱਛਾ ਜੀ, ਹੋਰ ਕੀ ਮੈਂ ਖੁਸ਼ ਹੋਵਾਂ? ਤੁਸੀਂ ਫੈਸਲਾ ਹੀ ਇੱਦਾਂ ਦਾ ਕੀਤਾ।
ਉਹ ਮੈਂ ਕਿਹੜਾ ਪਾਲੀ ਆਪ ਫੈਸਲਾ ਕੀਤਾ, ਰੱਬ ਨੇ ਵਕਤ ਪਾਤਾ। ਜੇ ਛੋਟਾ ਹੁੰਦਾ ਕਾਹਨੂੰ ਆਪਾਂ ਨੂੰ ਇਹੋ ਜਿਹੇ ਕੰਮ ਕਰਨੇ ਪੈਂਦੇ, ਮਜਬੂਰੀਆਂ ਹੁਣ ਤਾਂ।
ਕੀ ਮਜਬੂਰੀਆਂ ਨੇ ਜੀ? ਆ ਤੁਸੀਂ ਬੇਬੇ ਸਾਹਮਣੇ ਇੱਕ ਵੀ ਇੱਕ ਵਾਰ ਵੀ ਨਹੀਂ ਮਨਾ ਕੀਤਾ ਵੀ ਨਹੀਂ ਬੇਬੇ, ਇਹ ਸਹੀ ਨਹੀਂ ਹੈਗਾ। ਜਿਵੇਂ ਨਾ ਤੁਹਾਡੀ ਵਿੱਚ ਰਾਈ ਹੁੰਦੀ ਹੈ, ਤੁਸੀਂ ਤਾਂ ਝਟਪਟ ਮੰਨ ਗਏ।
ਓਏ ਰਹਿ ਨਹੀਂ, ਬੇਬੇ ਦੇ ਹ- ਡਿੱਗਦੇ ਹੰਝੂ, ਕੁਛ ਬੋਲੇ ਹੀ ਨਹੀਂ ਗਿਆ ਉਹਦੇ ਸਾਹਮਣੇ ਮੈਥੋਂ।
ਮੇਰੀ ਗੱਲ ਸੁਣੋ, ਡਿੰਪਲ ਮੇਰੀ ਕੋਈ ਦੁਸ਼ਮਣ ਨਹੀਂ ਹੈਗੀ, ਮੇਰੀ ਛੋਟੀਆਂ ਭੈਣਾਂ ਵਰਗੀ ਆ। ਪਰ ਤੁਸੀਂ ਖੁਦ ਸੋਚੋ, ਜੇ ਮੇਰੀ ਜਗ੍ਹਾ ਤੁਸੀਂ ਹੋਵੋ, ਤੁਸੀਂ ਇਹ ਸਭ ਕੁਝ ਕਰ ਸਕਦੇ ਹੋ?
ਉਹ ਕਰ ਤਾਂ ਨਹੀਂ ਸਕਦਾ, ਪਰ ਇੱਕ ਗੱਲ ਸੋਚ ਕੇ ਦੇਖ, ਕੱਲ੍ਹ ਨੂੰ ਇੱਥੇ ਬਗਾਨਾ ਪੁੱਤ ਆ ਕੇ ਟਰੈਕਟਰ ਚਲਾਊਗਾ, ਹੈਂ ਕਿਵੇਂ ਜਰਾਂਗੇ? ਨਾਲੇ ਡਿੰਪਲ ਘਰੋਂ ਜਾਊ, ਨਾਲੇ ਜ਼ਮੀਨ ਜਾਊਗੀ, ਅਤੇ ਆਪਣੇ ਕੋਲ ਪੱਲੇ ਰਹਿ ਕੀ ਜਾਊਗਾ? ਇਹ ਜਰਨੀਆਂ ਚੀਜ਼ਾਂ ਬਹੁਤ ਔਖੀਆਂ, ਇਹ ਹੁਣ ਮਜਬੂਰੀ 'ਚ ਫੈਸਲੇ ਲੈਣੇ ਪੈਂਦੇ ਆ। ਬਾਕੀ ਹੁਣ ਤੇਰੀ ਥਾਂ ਕੋਈ ਨਹੀਂ ਲੈ ਸਕਦਾ ਮੇਰੀ ਜ਼ਿੰਦਗੀ 'ਚ।
ਬਸ ਜਦੋਂ ਤੁਸੀਂ ਹੁਣ ਇਹ ਫੈਸਲਾ ਲਈ ਲਿਆ ਤਾਂ ਮੇਰੇ ਤੋਂ ਬਾਰ-ਬਾਰ ਪੁੱਛਣ ਦੀ ਕੋਈ ਲੋੜ ਵੀ ਨਹੀਂ ਹੈਗੀ।
ਪਾਲੀ, ਤੇਥੋਂ ਬਿਨਾਂ ਪੁੱਛੇ ਇਹ ਫੈਸਲਾ ਕਿਵੇਂ ਸਿਰੇ ਚੜੂਗਾ? ਤੂੰ ਆਪ ਸੋਚ।
ਹੁਣ ਫੈਸਲਾ ਕਰ ਤਾਂ ਲਈ, ਕਸਰ ਵੀ ਕੀ ਰਹਿੰਦੀ ਹੈ, ਜਿਵੇਂ ਤੁਹਾਨੂੰ ਠੀਕ ਲੱਗੇ।
ਐਂ ਨਾ ਕਰ ਪਾਲੀ, ਕੀ ਆਖਾਂ।
ਬਹਿ ਜਾਓ ਬੇਬੇ।
ਬੈਠੀ ਪੁੱਤ, ਕਰ ਲਈ ਤੈਂ?
ਹਾਂ, ਬਸ ਕਰੀ ਜਾਂਦੀ ਸੀਗੀ।
ਡਿੰਪਲ ਪੁੱਤ, ਮੈਂ ਕਹਿੰਦੀ ਸੀ ਹਨਾ, ਆਪਣੇ ਜ਼ਮੀਨ ਦੀ ਫਰਦ ਹੈਗੀ।
ਹਾਂਜੀ।
ਕਢਾ ਕੇ ਲਿਆਂਦੀ ਹੈ, ਵੀ ਇਹ ਜਿਹੜਾ ਵਾਹਣ ਸੀਗਾ ਉਹ ਹੁਣ ਆਪਾਂ ਨਾ ਜੱਸੇ ਦੇ ਨਾਂ ਕਰਾ ਦਈਏ। ਆ ਰੋਜ਼ ਕਿ
ਪਰ ਮੰਮੀ ਜੀ, ਤੁਹਾਨੂੰ ਤਾਂ ਪਤਾ ਹੀ ਹੈ ਵੀ ਉਹ ਟਿੰਕੀ ਦੇ ਨਾਮ ਸੀ।
ਹਾਂ ਪੁੱਤ, ਐਂ ਤਾਂ ਸਾਨੂੰ ਪਤਾ ਹੀ ਹੈ ਵੀ ਟਿੰਕੇ ਦੇ ਨਾਮ ਸੀ। ਹੁਣ ਜਦ ਆਪਾਂ ਨਾ ਰੋਜ਼-ਰੋਜ਼ ਉਹਦੀਆਂ ਗੱਲਾਂ ਨੂੰ ਕੀ ਦੁਹਰਾਉਣਾ, ਰੋਜ਼ ਦੇ ਖਾ ਤੈਨੂੰ ਐਂ ਪਤਾ ਹੈ ਵੀ ਆਪਣੇ ਘਰਾਂ ਦੀਆਂ ਨੂੰਹਾਂ ਧੀਆਂ ਕੋਰਟ ਕਚਹਿਰੀ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ। ਆਹ ਰੋਜ਼ ਕਦੇ ਲਿਮਟ ਕਰਾਉਣੀ, ਕਦੇ ਕੁਛ, ਕਦੇ ਕਾਸੇ ਦਾ ਰੌਲਾ, ਕਦੇ ਕਾਸੇ ਦਾ, ਕਿਵੇਂ ਜਾਣਾ ਪੈਂਦਾ ਕਚਹਿਰੀ 'ਚ, ਕਦੇ ਕਿਵੇਂ ਜਾਣਾ ਪੈਂਦਾ। ਵੀ ਹੁਣ ਦੇਖ, ਜੱਸਾ ਵੀ ਤੇਰਾ ਹੀ ਹੈ, ਤੂੰ ਜੱਸੇ ਦੀ ਪੁੱਤ, ਆਪਾਂ ਜ਼ਮੀਨ ਜੱਸੇ ਦੇ ਨਾਂ ਕਰਾ ਦਈਏ। ਜੇ ਤੂੰ ਕਹੇ ਤਾਂ ਇਹ 'ਤੇ ਸਾਈਨ ਕਰ ਦੇ, ਫਿਰ ਰੋਜ਼-ਰੋਜ਼ ਜਾਣਾ ਤਾਂ ਠੀਕ ਨਹੀਂ ਹੁੰਦਾ, ਨਾਲੇ ਇਹਨੇ ਲਿਮਟ ਕਰਾਉਣੀ ਹੈ।
ਠੀਕ ਹੈ ਮੰਮੀ ਜੀ, ਜਿਵੇਂ ਤੁਹਾਨੂੰ ਸਹੀ ਲੱਗੇ।
ਹਾਂ ਪੁੱਤ, ਲੈ ਇਹ 'ਤੇ ਸਾਈਨ ਕਰਾ ਲੈ ਪੁੱਤ।
ਆਹ ਡਿੰਪਲ ਇੱਥੇ ਕਰ ਦੇ, ਇੱਕ ਇੱਥੇ ਕਰ ਦੇ, ਇੱਕ ਦੂਜੇ ਕਾਗਜ਼ 'ਤੇ ਕਰ ਦੇ, ਇੱਧਰਲੇ ਪਾਸੇ, ਇੱਧਰ, ਹਾਂ ਇੱਥੇ।
ਠੀਕ ਹੈ, ਹਾਂ ਬੇਬੇ।
ਬਸ ਪੁੱਤ, ਕਿਤੇ ਹੋਰ ਰਹਿ ਤਾਂ ਨਹੀਂ ਗਏ?
ਨਾ ਬਸ ਬੇਬੇ, ਮੈਂ ਫੜਾਇਆ ਆਉਣਾ ਚੰਗਾ ਪਟਵਾਰੀ ਨੂੰ।
ਜਾਂ ਫੜਾਇਆ। ਦੇਖਤੀ ਏ, ਕੋਈ ਗੱਲ ਮਨ ਤੇ ਨਾ ਲਾਈ। ਮੈਨੂੰ ਰੋਜ਼ ਕਦੇ ਤਹਿਸੀਲ 'ਚ ਜਾਣਾ ਪੈਂਦਾ, ਕਦੇ ਪਟਵਾਰੀ ਕੋਲੇ, ਵੀ ਹੁਣ ਤੈਨੂੰ ਰੋਜ਼-ਰੋਜ਼ ਕਿੱਥੇ ਨਾਲ ਲਈ ਜਾਊਗਾ ਉਹ।
ਕੋਈ ਗੱਲ ਨਹੀਂ ਬੇਬੇ ਜੀ, ਮੈਂ ਤੁਹਾਡੇ ਫੈਸਲੇ ਦੇ ਨਾਲ ਸਹਿਮਤ ਹਾਂ।
ਚੰਗਾ ਧੀਏ, ਸ਼ਾਬਾਸ਼ ਏ ਤੇਰੇ। ਚੱਲ ਕਰ ਲੈ ਤੈਂ।
ਹੈਲੋ, ਹਾਂਜੀ, ਅੱਛਾ, ਕਿੱਥੇ ਨੇ ਉਹ? ਨਹੀਂ ਨਹੀਂ, ਤੁਸੀਂ ਇੱਕ ਵਾਰ ਗੱਲ ਤਾਂ ਕਰਾ ਦਿਓ, ਠੀਕ ਨੇ ਨਾ ਉਹ? ਕਿਹੜੇ ਰੋਡ ਤੇ?
ਕੁੜੇ ਕੀ ਹੋ ਗਿਆ, ਮੈਨੂੰ ਤਾਂ ਦੱਸ ਦੇ।
ਸੱਚੀ? ਠੀਕ ਹੈ, ਤੁਸੀਂ ਉਹਦੇ ਕੋਲ ਹੀ ਰਹੋ। ਠੀਕ।
ਕੀ ਹੋ ਗਿਆ ਦੀਦੀ? ਕਿਹਦਾ ਫੋਨ ਸੀਗਾ? ਕੀ ਹੋ ਗਿਆ?
ਤੇਰਾ ਸਿਰ ਹੋ ਗਿਆ। ਇੱਕ ਤਾਂ ਪਹਿਲਾਂ ਖਾ ਲਿਆ ਨਾ, ਤੇਰਾ ਢਿੱਡ ਭਰਿਆ ਨਹੀਂ ਜਿਹੜਾ ਹੁਣ ਤੂੰ ਮੇਰਾ ਬੰਦਾ ਵੀ ਖਾਏਂਗੀ।
ਕੀ ਬੋਲੀ ਜਾਂਦੇ ਹੋ ਤੁਸੀਂ ਮੰਮੀ ਜੀ? ਗੱਲ ਤਾਂ ਦੱਸੋ ਕੀ ਹੋਈ ਆ?
ਕੀ ਹੋ ਗਿਆ?
ਬੇਬੇ, ਜੱਸੇ ਦਾ ਐਕਸੀਡੈਂਟ ਹੋ ਗਿਆ। ਪਤਾ ਨਹੀਂ ਕਿਹਨੇ ਫੋਨ ਕਰਿਆ ਸੀਗਾ, ਮੈਨੂੰ ਪੂਰੀ ਸਮਝ ਨਹੀਂ ਆਈ, ਨਾ ਹੀ ਉਹਦੇ ਨਾਲ ਗੱਲ ਹੋ ਸਕਦੀ ਹੈ। ਕਹਿੰਦੇ ਉਹ ਠੀਕ ਨਹੀਂ ਹੈਗਾ। ਬੇਬੇ, ਤੁਹਾਨੂੰ ਮੈਂ ਕਹਿੰਦੀ ਹੁੰਦੀ ਸੀ ਨਾ, ਕਹਿੰਦੀ ਹੁੰਦੀ ਸੀ ਨਾ ਵੀ ਇਹ ਮਾੜੇ ਕਰਮ ਵਾਲੀ ਹੈ।
ਪਰ ਦੀਦੀ, ਮੈਂ ਤਾਂ ਨਹੀਂ ਕੁਛ ਕੀਤਾ, ਤੁਸੀਂ ਏਦਾਂ ਕਿਉਂ ਸੋਚ ਰਹੇ ਹੋ?
ਨਾ ਮੇਰੀ ਗੱਲ ਸੁਣ, ਹਜੇ ਵੀ ਤੇਰੇ ਮਨ 'ਚ ਇਹ ਵਹਿਮ ਹੈ ਵੀ ਤੁਸੀਂ ਕੁਛ ਕੀਤਾ ਨਹੀਂ ਹੈਗਾ। ਪਹਿਲਾਂ ਤੂੰ ਟਿੰਕਾ ਖਾ ਲਿਆ, ਹੁਣ ਦੇਖ ਬੇਬੇ ਕਿੰਨੇ ਕੁ ਦਿਨ ਪਏ ਨੇ, ਉਹਦਾ ਐਕਸੀਡੈਂਟ ਹੋ ਗਿਆ।
ਦੀਦੀ, ਤੁਸੀਂ ਪਲੀਜ਼ ਇਹ ਪੁੱਛੋ ਵੀ ਕਿਹੜੇ ਹਸਪੀਟਲ 'ਚ ਨੇ, ਮੈਂ ਦੇਖ ਕੇ ਆਉਂਦੀ ਹਾਂ।
ਮੇਰੀ ਗੱਲ ਸੁਣ ਲੈ, ਮੈਨੂੰ ਦੀਦੀ ਨੂੰ ਕੁਛ ਨਾ ਕਹਿ, ਨਾਲੇ ਤੂੰ ਹੁੰਦੀ ਕੌਣ ਦੀ ਟੈਨਸ਼ਨ ਕਰਨ ਵਾਲੀ? ਮੈਂ ਹੈਗੀ ਆ, ਤੇਰੀ ਵਜ੍ਹਾ ਨਾਲ ਹੋਇਆ ਇਹ ਸਾਰਾ ਕੁਛ।
ਨਹੀਂ ਦੀਦੀ, ਪਲੀਜ਼।
ਕੁੜੇ ਬਸ ਕਰ ਜੋ, ਉਹਦਾ ਵੀ ਪਤਾ ਲੈ ਲਓ ਕਿੱਥੇ ਆ ਜਵਾਕ।
ਬੇਬੇ, ਮੈਂ ਦੇਖਦੀ ਆ।
ਬੇਬੇ, ਤੁਸੀਂ ਤਾਂ ਗੱਲ ਨੂੰ ਸਮਝੋ, ਮੈਂ ਤਾਂ ਇਹੋ ਜਿਹਾ ਕਦੇ ਸੋਚਿਆ ਵੀ ਨਹੀਂ। ਜੇ ਇਹੀ ਗੱਲ ਆ ਨਾ ਸੱਚੀ, ਫਿਰ ਮੈਂ ਤਾਂ ਘਰ ਛੱਡ ਕੇ ਆਪਣੇ ਪੇਕੇ ਚਲੇ ਜਾਂਦੀ ਹਾਂ।
ਦੇਖ ਡਿੰਪਲ, ਫੇਰ ਵੀ ਤੈਨੂੰ ਉਹਨੇ ਆਪਦਾ ਬੰਦਾ ਸਮਾਇਆ, ਤੂੰ ਉਹਦੇ ਇੰਨੀ ਕੁ ਜਿਹਾ ਗੱਲ ਵੀ ਨਹੀਂ ਜਰ ਸਕਦੀ। ਉਹਨੇ ਵੀ ਆਪਦੇ ਮਨ ਤੇ ਪੱਥਰ ਰੱਖਿਆ ਹੈਗਾ ਆ, ਤੂੰ ਮਾੜੀ ਜਿਹੀ ਗੱਲ ਕਹੀ ਤੋਂ ਭੱਠੀ ਦੇ ਦਾਣੇ ਵਾਂਗੂ ਤੜਕ ਜਾਨੀ ਹੈਗੀ। ਦੇਖ ਭਾਈ, ਆਏ ਜਾਣਾ ਤਾਂ ਤੂੰ ਵਗ ਜਾ, ਅਸੀਂ ਤਾਂ ਤੈਨੂੰ ਕੁਝ ਨਹੀਂ ਕਹਿ ਸਕਦੇ।
ਪਰ ਬੇਬੇ ਜੀ, ਤੁਸੀਂ ਪਹਿਲਾਂ ਤਾਂ ਕਦੇ ਮੈਨੂੰ ਇਹ ਗੱਲਾਂ ਬੋਲੀਆਂ ਨਹੀਂ ਜਿਹੜੀਆਂ ਅੱਜ ਬੋਲ ਰਹੇ ਹੋ।
ਅੱਜ ਮੈਨੂੰ ਬੋਲਣੀਆਂ ਪੈਂਦੀਆਂ ਨੇ। ਆ ਪਹਿਲਾਂ ਤਾਂ ਤੇਰੇ ਨਾਂ ਤੇ ਜ਼ਮੀਨ ਸੀਗੀ, ਅਸੀਂ ਡਰਦੇ ਸੀ ਵੀ ਪਤਾ ਨਹੀਂ ਕੌਣ ਆ ਕੇ ਇੱਥੇ ਬਾਹੂਗਾ। ਹੁਣ ਅਸੀਂ ਆਪਦੀ ਜ਼ਮੀਨ ਲਵਾ ਲਈ। ਹੁਣ ਭਾਈ ਤੇਰੀ ਰਹਿਣਾ ਤੇਰੀ ਮਰਜ਼ੀ ਹੈ, ਨਹੀਂ ਰਹਿਣਾ ਤਾਂ ਤੇਰੀ ਮਰਜ਼ੀ ਹੈ, ਅਸੀਂ ਕੁਝ ਨਹੀਂ ਕਹਿ ਸਕਦੇ।
ਮੰਮੀ ਜੀ, ਇਹਦਾ ਮਤਲਬ ਤੁਹਾਡੇ ਵਾਸਤੇ ਸਭ ਕੁਝ ਇਕੱਲੀ ਜ਼ਮੀਨ ਹੀ ਸੀ।
ਤੁਹਾਡੇ ਲਈ ਪੁੱਤ ਵੀ ਜ਼ਮੀਨ ਸੀ ਤੇ ਨੂੰਹ ਵੀ ਜ਼ਮੀਨ ਸੀ। ਤੁਹਾਨੂੰ ਆਪਦੇ ਮੁੰਡੇ ਜਾਣ ਦਾ ਕੋਈ ਦੁੱਖ ਨਹੀਂ, ਅਸਲ ਦੇ ਵਿੱਚ ਤੁਹਾਨੂੰ ਦੁੱਖ ਸਿਰਫ ਜ਼ਮੀਨ ਦਾ ਸੀ ਕਿ ਤੁਹਾਡੇ ਹੱਥੋਂ ਇਹ ਜ਼ਮੀਨ ਨਹੀਂ ਜਾਣੀ ਚਾਹੀਦੀ ਸੀ। ਔਰ ਮੈਂ ਮੈਂ ਪਾਗਲ ਸੀ। ਮੰਮੀ, ਜੇ ਤੁਹਾਨੂੰ ਜ਼ਮੀਨ ਹੀ ਚਾਹੀਦੀ ਸੀ ਨਾ, ਤਾਂ ਤੁਸੀਂ ਮੈਨੂੰ ਉਦੋਂ ਹੀ ਕਹਿ ਦਿੰਦੇ, ਮੈਂ ਤੁਹਾਨੂੰ ਉਦੋਂ ਹੀ ਦੇ ਦੇਣੀ ਸੀਗੀ। ਕਿਉਂਕਿ ਜਿਸ ਦਿਨ ਟਿੱਕਾ ਮੈਨੂੰ ਛੱਡ ਕੇ ਗਿਆ ਆ ਨਾ, ਮੇਰਾ ਤਾਂ ਸਭ ਕੁਝ ਖਤਮ ਹੋ ਗਿਆ ਸੀ ਮਾਂ, ਸਭ ਕੁਝ। ਮੈਂ ਪਾਗਲ ਸੀ ਜੋ ਬਸ ਇਹੀ ਸੋਚ ਸੋਚ ਕੇ ਬੈਠੀ ਸੀ ਕਿ ਸ਼ਾਇਦ ਸ਼ਾਇਦ ਤੁਸੀਂ ਮੇਰੇ ਆਪਣੇ ਹੋ, ਪਰ ਨਹੀਂ ਮਾਂ, ਮੈਂ ਗਲਤ ਸੀ ਮਾਂ, ਮੈਂ ਗਲਤ ਸੀ। ਤੁਹਾਨੂੰ ਮੈਂ ਨਹੀਂ, ਤੁਹਾਨੂੰ ਅਸਲ ਦੇ ਵਿੱਚ ਜ਼ਮੀਨ ਪਿਆਰੀ ਸੀਗੀ। ਤੇ ਮਾਂ ਫਿਰ ਠੀਕ ਹੈ, ਜੇ ਤੁਹਾਨੂੰ ਜ਼ਮੀਨ ਹੀ ਚਾਹੀਦੀ ਹੈ ਨਾ, ਤਾਂ ਤੁਹਾਡੀ ਜ਼ਮੀਨ ਤੁਹਾਨੂੰ ਮੁਬਾਰਕ। ਹਰ ਇੱਕ ਗੱਲ ਯਾਦ ਰੱਖਿਓ, ਅੱਜ ਮੇਰੀ ਆਤਮਾ ਤੜਫਦੀ ਹੋਈ ਤੁਹਾਨੂੰ ਇਹ ਗੱਲ ਕਹਿ ਰਹੀ ਆ ਕਿ ਇਹ ਜਿਹੀ ਜ਼ਮੀਨ ਤੁਹਾਨੂੰ ਕਦੇ ਵੀ ਵਫਾ ਨਹੀਂ ਕਰੇਗੀ ਮਾਂ, ਕਦੇ ਵੀ ਵਫਾ ਨਹੀਂ ਕਰੇਗੀ।